ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭਰਵਾਂ ਬੈਂਗਣ। ਇਹ ਛੋਟੇ-ਛੋਟੇ ਬੈਂਗਣ ਜਿੰਨੇ ਦੇਖਣ ਨੂੰ ਸੋਹਣੇ ਲੱਗ ਰਹੇ ਹਨ, ਖਾਣ ਵਿੱਚ ਵੀ ਓਨੇ ਹੀ ਸਵਾਦ ਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮਨਰੂਪਸ ਕਿਚਨ 'ਚ ਸਵਾਗਤ ਹੈ ਜੀ। ਅੱਜ ਅਸੀਂ ਆਪ ਜੀ ਲਈ ਇੱਕ ਨਵੀਂ ਰੈਸਿਪੀ ਲੈ ਕੇ ਆਏ ਹਾਂ ਭਰਵਾਂ ਬੈਂਗਣ ਦੀ, ਤੇ ਆਓ ਸ਼ੁਰੂ ਕਰਦੇ ਹਾਂ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਜੋ ਕਿ ਅਸੀਂ ਬਰੀਕ-ਬਰੀਕ ਗ੍ਰਾਈਂਡ ਕਰਕੇ ਰੱਖ ਲਏ ਹਨ ਤੇ ਦੋ ਵੱਡੇ ਟਮਾਟਰ ਜੋ ਕਿ ਅਸੀਂ ਮੋਟੇ-ਮੋਟੇ ਪੀਸਿਸ ਵਿੱਚ ਕੱਟ ਕਰਕੇ ਰੱਖ ਲਏ ਹਨ। ਦੋ ਹਰੀਆਂ ਮਿਰਚਾਂ ਨੂੰ ਵੀ ਅਸੀਂ ਬਰੀਕ-ਬਰੀਕ ਕੱਟ ਕੇ ਰੱਖ ਲਿਆ ਹੈ। ਤੇ ਹੁਣ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਇੱਕ ਕੜਛੀ ਤੇਲ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗਰਮ ਕਰਨ ਤੋਂ ਬਾਅਦ ਅਸੀਂ ਉਸ ਵਿੱਚ ਪਾਵਾਂਗੇ ਅੱਧਾ ਚਮਚ ਲਸਣ ਦਾ ਪੇਸਟ। ਲਸਣ ਦਾ ਪੇਸਟ ਪਾਉਣ ਤੋਂ ਬਾਅਦ ਅਸੀਂ ਉਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਸਣ ਦਾ ਪੇਸਟ ਭੁੱਜ ਚੁੱਕਾ ਹੈ। ਹੁਣ ਇਸ ਵਿੱਚ ਅਸੀਂ ਗ੍ਰਾਈਂਡ ਕੀਤੇ ਹੋਏ ਪਿਆਜ਼ ਪਾ ਦੇਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਹਰੀਆਂ ਮਿਰਚਾਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੌਲੀ-ਹੌਲੀ ਮੱਠੀ-ਮੱਠੀ ਅੱਗ ਤੇ ਇਸ ਨੂੰ ਭੁੰਨਦੇ ਜਾਣਾ ਹੈ। ਪਿਆਜ਼ ਦਾ ਕੱਚਾਪਨ ਨਾ ਰਹੇ, ਇਸ ਕਰਕੇ ਇਸ ਨੂੰ ਹੌਲੀ-ਹੌਲੀ ਭੁੰਨਦੇ ਜਾਣਾ ਹੈ। ਪਿਆਜ਼ ਭੁੱਜਣਾ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਹਲਕਾ ਗੋਲਡਨ ਬਰਾਊਨ ਇਹ ਹੋਣ ਲੱਗ ਗਿਆ ਹੈ। ਅਜੇ ਇਸ ਨੂੰ ਅਸੀਂ ਥੋੜਾ ਜਿਹਾ ਹੋਰ ਭੁੰਨ ਲਵਾਂਗੇ। ਫਿਰ ਇਸ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਅਦਰਕ ਦਾ ਪੇਸਟ। ਫਿਰ ਸਾਰੇ ਮਸਾਲੇ ਨੂੰ ਅਸੀਂ ਭੁੰਨ ਲਵਾਂਗੇ। ਅਦਰਕ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਮਸਾਲੇ ਨੂੰ ਭੁੰਨਣ ਤੋਂ ਬਾਅਦ ਫਿਰ ਇਸ ਵਿੱਚ ਪਾਵਾਂਗੇ ਅਸੀਂ ਜੋ ਟਮਾਟਰ ਅਸੀਂ ਪੀਸਿਸ ਵਿੱਚ ਕੱਟ ਕਰਕੇ ਰੱਖ ਲਿਆ ਸੀ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਮਸਾਲੇ ਨੂੰ ਹਿਲਾ ਲਵਾਂਗੇ। ਮਸਾਲਾ ਭੁੱਜਣਾ ਸ਼ੁਰੂ ਹੋ ਗਿਆ ਹੈ। ਬਸ ਹੁਣ ਇਸ ਵਿੱਚ ਪਾਵਾਂਗੇ ਅਸੀਂ ਬਾਕੀ ਦੇ ਸੁੱਕੇ ਮਸਾਲੇ। ਸਭ ਤੋਂ ਪਹਿਲਾਂ ਅਸੀਂ ਹਲਦੀ ਪਾਈ ਹੈ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਹੀ ਅਸੀਂ ਗਰਮ ਮਸਾਲਾ ਪਾਇਆ ਹੈ, ਅੱਧਾ ਚਮਚ ਹੀ ਅਸੀਂ ਨਮਕ ਦਾ ਲਿਆ ਹੈ ਤੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਫਿਰ ਇਸ ਵਿੱਚ ਪਾਵਾਂਗੇ ਅਸੀਂ ਥੋੜੀ ਜਿਹੀ ਦੇਗੀ ਮਿਰਚ, ਤਾਂ ਜੋ ਇਸ ਦਾ ਕਲਰ ਬਹੁਤ ਹੀ ਵਧੀਆ ਆਵੇ। ਥੋੜੀ ਜਿਹੀ ਅਸੀਂ ਦੇਗੀ ਮਿਰਚ ਵੀ ਪਾ ਕੇ ਇਸ ਨੂੰ ਹਿਲਾ ਲਵਾਂਗੇ। ਮਸਾਲੇ ਵਿੱਚ ਅਸੀਂ ਪਾਵਾਂਗੇ ਥੋੜਾ ਜਿਹਾ ਪਾਣੀ, ਤਾਂ ਜੋ ਮਸਾਲਾ ਚੰਗੀ ਤਰ੍ਹਾਂ ਰਲ ਜਾਏ ਤੇ ਚੰਗੀ ਤਰ੍ਹਾਂ ਭੁੱਜ ਜਾਏ। ਤੁਸੀਂ ਦੇਖ ਸਕਦੇ ਹੋ ਮਸਾਲਾ ਬਹੁਤ ਹੀ ਵਧੀਆ ਤਿਆਰ ਹੋ ਚੁੱਕਾ ਹੈ। ਇਸ ਨੂੰ ਹੋਰ ਵੀ ਸਵਾਦ ਤੇ ਚਟਪਟਾ ਬਣਾਉਣ ਲਈ ਇਸ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਅਮਚੂਰ ਦਾ ਪਾਊਡਰ। ਤੁਸੀਂ ਚਾਹੇ ਤਾਂ ਇਸ ਵਿੱਚ ਅਨਾਰਦਾਨਾ ਵੀ ਪਾ ਸਕਦੇ ਹੋ, ਪਰ ਅਸੀਂ ਇੱਥੇ ਆਮਚੂਰ ਦਾ ਪਾਊਡਰ ਲਿਆ ਹੈ। ਇਸ ਨਾਲ ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਮਸਾਲਾ ਭੁੱਜਣਾ ਸ਼ੁਰੂ ਹੋ ਗਿਆ ਹੈ। ਜਦ ਤੱਕ ਮਸਾਲਾ ਤੇਲ ਨਾ ਛੱਡੇ, ਇਸ ਨੂੰ ਭੁੰਨਦੇ ਜਾਵਾਂਗੇ। ਹੁਣ ਅਸੀਂ ਜੋ ਬੈਂਗਣ ਹਨ, ਉਹਨਾਂ ਨੂੰ ਵੀ ਅਸੀਂ ਕੱਟ ਕਰ ਲਵਾਂਗੇ। ਦੋਨੋਂ ਸਾਈਡ ਅਸੀਂ ਇਸ ਨੂੰ ਕੱਟ ਕਰ ਲਵਾਂਗੇ। ਚੰਗੀ ਤਰ੍ਹਾਂ ਕੱਟ ਕਰਨ ਤੋਂ ਬਾਅਦ ਸਾਰੇ ਬੈਂਗਣਾਂ ਨੂੰ ਅਸੀਂ ਮਸਾਲੇ ਵਿੱਚ ਪਾ ਦੇਵਾਂਗੇ।
ਸਾਰੇ ਬੈਂਗਣ ਇਸੇ ਤਰ੍ਹਾਂ ਕੱਟ ਕਰ ਲਏ ਹਨ ਤੇ ਮਸਾਲਾ ਵੀ ਭੁੱਜ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਪਾਵਾਂਗੇ ਇਸ ਵਿੱਚ ਬੈਂਗਣ। ਸਾਰੇ ਬੈਂਗਣ ਅਸੀਂ ਮਸਾਲੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ 15 ਮਿੰਟ ਤੱਕ ਪਕਾਵਾਂਗੇ। ਢੱਕਣ ਦੇ ਕੇ ਅਸੀਂ ਇਸ ਨੂੰ 15 ਮਿੰਟ ਤੱਕ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਬੈਂਗਣ ਬਹੁਤ ਹੀ ਵਧੀਆ ਤਿਆਰ ਹੋ ਚੁੱਕੇ ਹਨ ਤੇ ਚੰਗੀ ਤਰ੍ਹਾਂ ਪੱਕ ਚੁੱਕੇ ਹਨ। ਇਹ ਖਾਣ ਲਈ ਹੁਣ ਤਿਆਰ ਹਨ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ ਤਾਂ ਸਾਨੂੰ like, share, comment and subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ।